ਕਿਉਂਕਿ ਬੜੀ ਦੁੱਖ ਦੀ ਗੱਲ ਹੈ ਕਿ ਜਿੱਥੇ ਤਾਂ ਪੰਜਾਬ ਦੀ ਧਰਤੀ ਤੋਂ ਸਾਡੇ ਨੌਜਵਾਨ ਜਾ ਕੇ ਜਿਸ ਤਰ੍ਹਾਂ ਇਹੋ ਜਿਹੇ ਹਾਲਾਤਾਂ ਵਿੱਚ ਉਹਨਾਂ ਦਾ ਦੁਖਦਾਈ ਘਟਨਾ ਵਾਪਰ ਜਾਂਦੀ ਹੈ, ਬੜੀ ਦੁੱਖ ਦੀ ਗੱਲ ਆ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਹਰ ਤਰ੍ਹਾਂ ਮਦਦ ਕਰਨ ਲਈ ਅਸੀਂ ਹਰ ਵੇਲੇ ਤਿਆਰ ਹਾਂ। ਕੁਝ ਲੋਕਾਂ ਦੇ ਸੰਪਰਕ ਹੋਇਆ, ਉਹਨਾਂ ਦੀਆਂ ਡੈੱਡ ਬੋਡੀਆਂ ਮੰਗਾਉਣ ਵਾਸਤੇ ਅਸੀਂ ਵਿਦੇਸ਼ ਮੰਤਰਾਲੇ ਨੂੰ ਲਿਖ ਰਹੇ ਹਾਂ। ਹੋਰ ਵੀ ਜੇ ਕੋਈ ਕਿਸੇ ਨੂੰ ਜਿਹੜੇ ਹੈ ਸੰਪਰਕ ਕਰਕੇ ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕਿਉਂਕਿ ਜਿਹੜਾ ਦੁਨੀਆ ਤੋਂ ਚਲੇ ਗਿਆ, ਉਹਦੇ ਲਈ ਆਪਾਂ ਜਿਹੜਾ ਹੈ ਹੋਰ ਤਾਂ ਕੁਝ ਨਹੀਂ ਕਰ ਸਕਦੇ। ਉਹਨਾਂ ਦੀ ਡੈੱਡ ਬੋਡੀਆਂ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਣ, ਉਹਦੇ ਵਾਸਤੇ ਅਸੀਂ ਜਿਹੜੇ ਹੈਗੇ ਸੰਪਰਕ ਵੀ ਕਰ ਰਹੇ ਹਾਂ, ਵਿਦੇਸ਼ ਮੰਤਰਾਲੇ ਨੂੰ ਵੀ ਲਿਖ ਰਹੇ ਹਾਂ। ਮੰਗ ਇਹੀ ਕੀਤੀ ਹੈ ਕਿ ਜਿਹੜੇ ਕਿਸਾਨ ਆਗੂ ਡੱਲੇਵਾਲ ਸਾਹਿਬ ਅਨਸ਼ਨ ਤੇ ਬੈਠੇ ਆ, ਉਹਨਾਂ ਦੀ ਗੱਲ ਸੁਣੀ ਜਾਵੇ ਤੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਮਰਨ ਵਰਤ ਆ, ਉਹਨੂੰ ਜਿਹੜਾ ਹੈਗਾ ਖਤਮ ਕਰਵਾਇਆ ਜਾਵੇ। ਹੋਰ ਕਿਸਾਨੀ ਮੰਗਾਂ ਜਿਹੜੀਆਂ ਮੰਨੀਆਂ ਜਾਣ। ਜਿਸ ਤਰ੍ਹਾਂ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਆ, ਉਹਨਾਂ ਦੇ ਵਿੱਚ 73,000 ਕਰੋੜ ਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਸਿਰ, 76,000 ਕਰੋੜ ਦਾ ਕਰਜ਼ਾ ਜਿਹੜਾ ਹੈ ਹਰਿਆਣਾ ਦੇ ਕਿਸਾਨਾਂ ਸਿਰ, ਉਹ ਕਰਜ਼ਾ ਜਿਹੜਾ ਹੈਗਾ ਉਹਦੇ ਉੱਤੇ ਲੀਕ ਮਾਰੀ ਜਾਵੇ। ਜਿਸ ਤਰ੍ਹਾਂ ਸਰਕਾਰ ਨੇ 20 ਲੱਖ ਕਰੋੜ ਦਾ ਕਰਜ਼ਾ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਤੇ ਕਿਸਾਨਾਂ ਦਾ ਤੇ 12 ਤੋਂ 13 ਲੱਖ ਕਰੋੜ ਦਾ ਕਰਜ਼ਾ, ਇਹਨਾਂ ਤੇ ਵੀ ਲੀਕ ਮਾਰੀ ਜਾਵੇ, ਕਿਉਂਕਿ ਪੂਰੇ ਭਾਰਤ ਦੇ ਵਿੱਚ 70% ਕਿਸਾਨ ਪਿੰਡਾਂ ਵਿੱਚ ਰਹਿੰਦੇ ਆ। ਜੇ ਕਿਸਾਨ ਖੁਸ਼ਹਾਲ ਆ ਤਾਂ ਦੇਸ਼ ਖੁਸ਼ਹਾਲ ਆ। ਸੋ ਉਹਨਾਂ ਦੇ ਨਾਲ ਨਾਲ ਜਿਹੜੇ ਹੋਰ ਵੀ ਮੁੱਦੇ ਹੈਗੇ ਆ, ਜਿਹੜੇ ਆ ਸਾਡੇ ਹਰ ਪਾਰਲੀਮੈਂਟ ਨੇ ਆਪਣੇ ਹਲਕੇ ਦੇ ਵਿੱਚ ਚੱਕਣੇ ਹੁੰਦੇ ਆ, ਆਪਣੀ ਗੱਲ ਸੰਸਦ ਵਿੱਚ ਰੱਖਣੀ ਹੁੰਦੀ ਆ, ਤੇ ਜਿਹੜਾ ਸੰਸਦ ਨਾ ਚੱਲਣ ਕਰਕੇ ਉਹ ਸਾਰੇ ਮੁੱਦੇ ਰਹਿ ਜਾਂਦੇ ਆ। ਸੋ ਸੰਸਦ ਜਿਹੜੀ ਹੈਗੀ ਆ ਨਿਰਵਿਘਨ ਚੱਲਣੀ ਚਾਹੀਦੀ ਆ। ਜ਼ੀਰੋ ਆਵਰ ਤੇ ਕੁਐਸਚਨ ਆਵਰ, ਇਹਦੇ ਵਿੱਚ ਹੀ ਸਰਕਾਰ ਨੂੰ ਕੁਐਸਚਨ ਪੁੱਛੇ ਜਾ ਸਕਦੇ ਆ, ਇਹਦੇ ਵਿੱਚ ਹੀ ਆਪਣੀ ਗੱਲ ਜਿਹੜੀ ਜ਼ੀਰੋ ਆਵਰ ਦੇ ਵਿੱਚ ਕਰੰਟ ਮੁੱਦਿਆਂ ਤੇ ਕੀਤੀ ਜਾ ਸਕਦੀ ਹੈ। ਜੇਕਰ ਜ਼ੀਰੋ ਆਵਰ ਤੇ ਕੁਐਸਚਨ ਆਵਰ ਨਹੀਂ ਚੱਲਦਾ, ਫਿਰ ਸਮਝ ਲਓ ਕਿ ਸਰਾਸਰ ਧੱਕਾ ਹੈ। ਤੇ ਸਪੈਸ਼ਲ ਮੈਂਸ਼ਨ ਹੁੰਦੀ ਹੈ ਇੱਕ ਹਰ ਮੈਂਬਰ ਦੇ ਕੋਲ, ਜਿਹੜੀ ਗੱਲ ਸਪੈਸ਼ਲ ਮੈਂਸ਼ਨ ਦੇ ਰੂਪ ਵਿੱਚ ਲਿਖਤੀ ਰੂਪ ਵਿੱਚ ਦੇ ਦਿੱਤੀ ਜਾਂਦੀ ਹੈ, ਉਹ ਵੀ ਸੰਸਦ ਚੱਲੇ ਤਾਂ ਤਾਂ ਹੀ ਚੱਲੂਗਾ, ਉਹ ਵੀ ਨਹੀਂ ਹੋ ਸਕਿਆ। ਸੋ ਇਸ ਵੇਲੇ ਜਿਹੜਾ ਐਤਕੀ ਸੰਸਦ ਚੱਲਿਆ, ਉਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਮੁੱਦਾ ਜਿਹੜਾ ਲੋਕਾਂ ਵੱਲੋਂ, ਮੈਂਬਰ ਪਾਰਲੀਮੈਂਟ ਵੱਲੋਂ ਚੱਕਣਾ ਸੀ, ਉਹ ਨਹੀਂ ਚੱਕ ਸਕੇ। ਇਸ ਗੱਲ ਦਾ ਸਾਨੂੰ ਦੁੱਖ ਆ। ਇਸ ਕਰਕੇ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਸੀਗੀ ਕਿ ਸੰਸਦ ਜਿਹੜੀ ਆ ਵਿਰੋਧ ਕਰਨ ਦਾ ਜਾਂ ਜਿਹੜਾ ਦੋਨੋਂ ਪਾਰਟੀਆਂ ਕਰਦੀ ਹੈ, ਇਹਦਾ ਕੋਈ ਹੱਲ ਕੱਢਣਾ ਚਾਹੀਦਾ ਹੋਰ ਕਿਸੇ ਤਰੀਕੇ ਦੇ ਨਾਲ, ਨਾ ਕਿ ਜ਼ੀਰੋ ਆਵਰ ਤੇ ਕੁਐਸਚਨ ਆਵਰ ਨੂੰ ਰੋਕਣਾ ਚਾਹੀਦਾ, ਕਿਉਂਕਿ ਵਿਰੋਧ ਕਰਨਾ ਵਿਰੋਧੀ ਧਿਰ ਦਾ ਵੀ ਅਧਿਕਾਰ ਆ। ਸੱਤਾਧਾਰੀ ਵੀ ਕਿਸੇ ਗੱਲ ਦਾ ਵਿਰੋਧ ਕਰ ਸਕਦੇ ਆ, ਪਰ ਸੰਸਦ ਨਹੀਂ ਰੁਕਣੀ ਚਾਹੀਦੀ। ਇਹਦੇ ਵਾਸਤੇ ਕੋਈ ਰਾਹ ਕੱਢਣਾ ਚਾਹੀਦਾ। ਇਹ ਚਿੱਠੀ ਅਸੀਂ ਲਿਖੀ ਆ ਚੇਅਰਮੈਨ ਸਾਹਿਬ ਨੂੰ।